ਰਾਜਵੀਰ ਜਵੰਦੇ ਦੀ ਮੌਤ ਪਹੇਲੀ ਬਣੀ ਹੋਈ ਹੈ। ਕਿਸੇ ਨੂੰ ਇਸ ਗੱਲ ਤੇ ਯਕੀਨ ਨਹੀਂ ਹੋ ਰਿਹਾ ਕਿ ਇੰਨੀ ਕਲਾ ਵਾਲਾ, ਇੰਨਾ ਸਮਝਦਾਰ, ਇੰਨਾ ਜ਼ਿਆਦੇ ਇੰਟੈਲੀਜੈਂਟ ਮੁੰਡਾ ਇੱਕ ਅਜਿਹੀ ਗਲਤੀ ਕਰ ਦੂਗਾ, ਕਿਉਂਕਿ ਆਪਣੀ ਕੀਮਤ ਰਾਜਵੀਰ ਜਵੰਦਾ ਚੰਗੀ ਤਰ੍ਹਾਂ ਸਮਝਦਾ ਸੀ। ਸਾਰੇ ਕਲਾਕਾਰ, ਜਿੰਨੀ ਵੀ ਮਿਊਜ਼ਿਕ ਇੰਡਸਟਰੀ ਆ, ਉਸ ਦੇ ਵਿੱਚ ਲਗਾਤਾਰ ਇੱਕ ਜਿਹੜਾ ਗੈਂਗਸਟਰਾਂ ਵੱਲੋਂ ਇਨਵੋਲਵਡ ਹੋ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਪਰ ਜਵੰਦਾ ਇੱਕ ਅਜਿਹਾ ਸੀ ਜਿਹਨੂੰ ਕਦੇ ਅਜਿਹੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ। ਪਰ ਅੱਜ ਵੀ ਸਾਰੇ ਲੋਕ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਆ ਕਿ ਰਾਜਵੀਰ ਜਵੰਦਾ ਜਿਹੜਾ ਕਿ ਐਡਾ ਲਾਇਕ ਸੀ, ਐਡਾ ਸਮਝਦਾਰ ਸੀ, ਐਡੀ ਵੱਡੀ ਪ੍ਰਮਾਤਮਾ ਨੇ ਉਸ ਨੂੰ ਦਾਤ ਦਿੱਤੀ ਸੀ ਆਵਾਜ਼ ਦੇ ਰੂਪ ਦੇ ਵਿੱਚ। ਕਲਾਕਾਰ ਕੋਈ ਵੀ ਹੋਵੇ, ਜਿਹੜੀ ਕਲਾ ਉਹ ਪ੍ਰਮਾਤਮਾ ਵੱਲੋਂ ਦਿੱਤੀ ਜਾਂਦੀ ਹੈ, ਉਹ ਸਿੱਖੀ ਨਹੀਂ ਜਾਂਦੀ। ਸਿੱਖੀ ਤਾਂ ਸਿਰਫ ਤਰਾਸ਼ ਕੀਤੀ ਜਾਂਦੀ ਹੈ, ਉਸ ਦੀ ਤਰਾਸ਼ਿਆ ਜਾਂਦਾ, ਉਹ ਵੀ ਉਸਤਾਦਾਂ ਤੋਂ। ਰਾਜਵੀਰ ਜਵੰਦੇ ਨੇ ਉਸਤਾਦਾਂ ਤੋਂ ਸਿੱਖਿਆ ਵੀ ਲਈ ਸੀ, ਆਪਣੀ ਕਲਾ ਨੂੰ ਤਰਾਸਿਆ ਵੀ ਸੀ ਤੇ ਇਸ ਦੇ ਨਾਲ ਨਾਲ ਪ੍ਰਮਾਤਮਾ ਦੀ ਵੀ ਬਹੁਤ ਕਿਰਪਾ ਸੀ ਜਿਹੜੀ ਉਸ ਨੂੰ ਐਡੀ ਬੁਲੰਦ ਆਵਾਜ਼, ਐਡਾ ਜ਼ਿਆਦਾ ਹੁਨਰ ਦਿੱਤਾ ਸੀ। ਸੋ ਹਰ ਇੱਕ ਬੰਦਾ ਇਹੀ ਸੋਚ ਰਿਹਾ ਕਿ ਐਡਾ ਮਹਾਨ ਜੇਕਰ ਕੋਈ ਬੰਦਾ ਹੋਵੇ ਤੇ ਉਹ ਅਜਿਹੀ ਐਡੀ ਨਿੱਕੀ ਗਲਤੀ ਕਰ ਦੂਗਾ ਕਿ ਆਪਣੀ ਜਾਨ ਇੱਕ ਦੁਰਘਟਨਾ ਦੇ ਵਿੱਚ ਗਵਾ ਬੈਠੇ, ਕਿਉਂਕਿ ਜਿਹੜੀਆਂ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ, ਇਸ ਦੇ ਵਿੱਚ ਆਖਿਆ ਜਾ ਰਿਹਾ ਕਿ ਰਾਜਵੀਰ ਜਵੰਦਾ ਸੀ ਜਿਹੜਾ, ਉਹ ਇੱਕ ਉਸ ਜਗ੍ਹਾ ਦੇ ਉੱਤੇ ਰਾਈਡਿੰਗ ਕਰਨ ਨਿਕਲਿਆ ਸੀ ਜਿੱਥੇ ਬਹੁਤ ਜ਼ਿਆਦਾ ਭੀੜ ਭਾੜ ਵਾਲੀ ਜਿਹੜੀ ਜਗ੍ਹਾ ਸੀ। ਭੀੜ ਭਾੜ ਦਾ ਮਤਲਬ ਕਿ ਉਹ ਵਿਅਸਤ ਜਿਹੜੀ ਸੜਕ ਰਹਿੰਦੀ ਸੀ, ਉੱਥੇ ਰਾਈਡਿੰਗ ਕਰਨ ਦਾ ਕੀ ਜਿਹੜਾ ਉਸ ਨੂੰ ਕੋਈ ਗੁੰਮਰਾਹ ਕਰਕੇ ਲਗਿਆ ਸੀ, ਕੀ ਉਸ ਦੇ ਨਾਲ ਕੋਈ ਤਰਾਸਦੀ ਹੋਈ ਹੈ, ਸਾਜ਼ਿਸ਼ ਹੋਈ ਹੈ, ਇਹ ਹਰ ਇੱਕ ਗੱਲ ਉਸਦੇ ਜਦੋਂ ਅੰਤਮ ਅਰਦਾਸ ਤੇ ਵੀ ਉਸਦੇ ਸਾਥੀ ਕਲਾਕਾਰ, ਉਸ ਨੂੰ ਚਾਹਣ ਵਾਲੇ, ਉਸ ਨੂੰ ਜਿਹੜਾ ਪਸੰਦ ਕਰਨ ਵਾਲੇ ਪਹੁੰਚੇ ਸੀ, ਉਹ ਸਾਰੇ ਇਸ ਗੱਲ ਦੇ ਉੱਤੇ ਘੋਖ ਕਰ ਰਹੇ ਸੀ। ਜਿਵੇਂ ਹੀ ਉਸਦਾ ਅੰਤਮ ਸੰਸਕਾਰ ਹੋਇਆ ਸੀ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜੀ ਬਹਿਸ ਛਿੜ ਗਈ ਸੀ ਕਿ ਰਾਜਵੀਰ ਜਵੰਦਾ ਸੀ ਜਿਹੜਾ, ਉਹ ਜਦੋਂ ਰਾਈਡਿੰਗ ਕਰਨ ਨਿਕਲਿਆ ਤੇ GoPro camera ਹਮੇਸ਼ਾ ਉਸਦੇ ਨਾਲ ਰਹਿੰਦਾ ਸੀ, ਉਸਦੇ ਵਿੱਚ ਵੀਡੀਓ ਫੁਟੇਜ ਹੋਵੇਗੀ, ਉਹ ਫੁਟੇਜ ਸਾਹਮਣੇ ਕਿਉਂ ਨਹੀਂ ਆਈ? ਫਿਰ ਇੱਕ ਬਲੈਰੋ ਗੱਡੀ ਦਾ ਜ਼ਿਕਰ ਹੋਇਆ ਕਿ ਜਿਸ ਦੇ ਨਾਲ ਜਵੰਦੇ ਦੀ ਜਿਹੜਾ ਮੋਟਰਸਾਈਕਲ ਟਕਰਾਇਆ, ਉਸ ਦੇ ਬਾਰੇ ਵੀ ਕੋਈ ਬਾਅਦ ਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ। ਫਿਰ ਉਸ ਤੋਂ ਬਾਅਦ ਉਹ ਢੱਠੇ ਜਿਨ੍ਹਾਂ ਦੇ ਨਾਲ ਟਕਰਾਇਆ ਮੋਟਰਸਾਈਕਲ, ਉਹਨਾਂ ਢੱਠਿਆਂ ਬਾਰੇ ਵੀ ਉੱਗ ਸੁੱਗ ਨਹੀਂ ਨਿਕਲੀ। ਤੇ ਖਾਸ ਗੱਲ ਇਹ ਰਹੀ ਕਿ ਪਹਿਲਾਂ ਆਖਿਆ ਗਿਆ ਕਿ ਭਾਈ ਰਾਜਵੀਰ ਜਵੰਦਾ ਸੀ ਜਿਹੜਾ, ਉਹਦੀ ਜਿਹੜੀ ਦੁਰਘਟਨਾ ਹੋਈ ਹੈ, ਉਹ ਦੁਰਘਟਨਾ ਹੋਈ ਹੈ ਜਿਹੜੀ ਹਿਮਾਚਲ ਦੇ ਵਿੱਚ। ਪਰ ਬਾਅਦ ਦੇ ਵਿੱਚ ਜਦੋਂ ਉਸ ਦਾ ਅੰਤਮ ਸੰਸਕਾਰ ਹੋ ਗਿਆ, ਉਸਨੇ ਆਪਣੇ ਜਿਹੜੀ ਪ੍ਰਾਣ ਤਿਆਗ ਤੇ, ਕਿਉਂਕਿ ਫੋਰਟਿਸ ਹਸਪਤਾਲ ਦੇ ਵਿੱਚ 24 ਸਤੰਬਰ ਤੋਂ ਬਾਅਦ, 27 ਸਤੰਬਰ ਤੋਂ ਬਾਅਦ ਉਹ ਦਾਖਲ ਸੀ, ਉਸਦੀ ਕੋਈ ਵੀ ਜਿਹੜੀ ਕੋਈ ਹੋਰ ਅਪਡੇਟ ਸਾਹਮਣੇ ਨਹੀਂ ਆ ਰਹੀ ਸੀ। ਇਸ ਕਰਕੇ ਵੱਡੀ ਤਾਦਾਦ ਦੇ ਵਿੱਚ ਲੋਕ ਸ਼ਸ਼ੋ ਪੰਜੇ ਦੇ ਵਿੱਚ ਸੀ ਕਿ ਕਿਉਂਕਿ ਕੋਈ ਵੀ ਜਿਹੜੀ ਇੰਡਸਟਰੀ ਆ ਉਸ ਦੇ ਵਿੱਚ ਜੈਲਸ ਇੱਕ ਬਹੁਤ ਵੱਡਾ ਫੈਕਟਰ ਹੁੰਦਾ, ਕਲਾਕਾਰ ਇੱਕ ਦੂਜੇ ਦੇ ਉੱਤੋਂ ਜੈਲਸ ਖਾਣ ਲੱਗਦੇ ਆ। ਤੇ Rajvirjawanda ਤੇ ਇੱਕ ਅਜਿਹਾ ਸ਼ਖਸ ਸੀ ਜਿਹਦੇ ਕੋਲ ਮਾਰਕੀਟ ਦੀ ਮੋਨੋਪੋਲੀ ਸਮਝ ਲਓ ਕੀਤੀ ਹੋਈ ਸੀ। 30% ਲਾਈਵ ਸ਼ੋਅ ਸੀ ਜਿਹੜੇ ਵਿਆਹਾਂ ਦੇ ਵਿੱਚ ਲੱਗਦੇ ਸੀ, ਉਹ ਰਾਜਵੀਰ ਜਵੰਦੇ ਦੇ ਲੱਗਦੇ ਸੀ, ਕਿਉਂਕਿ ਕੈਸਟਾਂ ਦੇ ਵਿੱਚ, ਸੀਡੀਆਂ ਦੇ ਵਿੱਚ ਰਿਕਾਰਡਿੰਗਾਂ ਕਰਾਉਣੀਆਂ ਬਹੁਤ ਸੌਖੀਆਂ, ਪਰ ਜਦੋਂ ਲਾਈਵ ਗਾਉਣਾ ਪੈਂਦਾ ਉਦੋਂ ਹਿੱਕ ਦਾ ਪਤਾ ਲੱਗਦਾ, ਉਦੋਂ ਹਿੱਕ ਦੇ ਜ਼ੋਰ ਤੇ ਗਾਉਣਾ ਪੈਂਦਾ ਤੇ ਲਾਈਵ ਕੋਈ ਕੋਈ ਗਾਉਂਦਾ। ਇਸ ਕਰਕੇ ਹਾਲੇ ਤੱਕ Rajvirjawanda ਇਸ ਦੁਨੀਆ ਤੋਂ ਚਲਾ ਗਿਆ, ਪਰਿਵਾਰ ਨੇ ਭਾਣਾ ਮੰਨ ਲਿਆ, ਪਰ ਪਹੇਲੀ ਬਣੀ ਹੋਈ ਹੈ ਉਸ ਦੀ ਮੌਤ।